ਪਰ ਸਾਹਮਣੇ ਦੀ ਟੱਕਰ, ਸਾਹਮਣੇ ਦਾ ਢੋਲ, ਗੁਰਲਾਲ ਤੇ ਗੋਪੀ ਗੁਰਲਾਲ। ਆਏ ਪੱਤਰੀ ਵਾਲਾ, ਪੱਤਰੀ ਵਾਲਾ, ਪੱਤਰੀ ਵਾਲਾ ਤੇ ਗੁਰਲਾਲ, ਪੱਤਰੀ ਵਾਲਾ ਤੇ ਗੁਰਲਾਲ, ਆ ਬੱਲੇ ਬੱਲੇ ਮੋੜ ਲਗੇ।
ਬੱਲੇ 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 ਬੱਲੇ
ਸੁੱਖ, ਸੁੱਖ, ਸੁੱਖ।
ਪਿਆਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਮੈਂ ਤੁਹਾਡਾ ਹਰਮਨ ਪਿਆਰਾ Raja Chohle Wala ਲੈ ਕੇ ਆਗਾ ਜੀ ਕਬੱਡੀ ਦਾ ਇੱਕ ਹੋਰ ਸ਼ਾਨਦਾਰ ਵਲੋਗ। ਤੇ ਅੱਜ ਆਪਾਂ ਚੱਲੇ ਹਾਂ ਜੀ ਇੱਧਰ ਝਬਾਲ ਵਾਲੀ ਸਾਈਡ, ਮੈਚ ਆ, ਸ਼ੋ ਮੈਚ ਆ ਫਰੰਦੀਪੁਰ ਵਰਸਸ ਘੁਮਾਣਾ। ਤੇ ਨਾਲੇ ਇੱਕ ਦੋ ਵੀਰਾਂ ਨੇ ਮੈਨੂੰ ਕਮੈਂਟ ਵੀ ਕੀਤਾ, ਜਿਹੜਾ ਸੈਕਿੰਡ ਚੈਨਲ ਵੀਰ ਜੀ ਤੁਸੀਂ ਬਣਾਇਆ, ਦੱਸਿਆ ਨਹੀਂ ਉਹਦੇ ਬਾਰੇ, ਉਹ ਤੇ ਵੀਡੀਓ ਨਹੀਂ ਪਾਈ। ਤੇ ਵੀਡੀਓ ਆਪਾਂ ਉਹਦੇ ਤੇ ਪਾਈ ਹੋਈ ਹੈ ਗਾਇਸ, ਦੋ ਵੀਡੀਓ ਪਾਈਆਂ ਵਾ, ਕਾਫੀ ਵਧੀਆ ਵੀਡੀਓ ਬਣੀਆਂ ਵਾ ਤੇ ਰਿਸਪੌਂਸ ਵੀ ਆਪਾਂ ਨੂੰ ਸਾਰਿਆਂ ਦਾ ਵਧੀਆ ਮਿਲਿਆ। ਜਿਨ੍ਹਾਂ ਨੇ ਨਹੀਂ ਦੇਖਿਆ ਚੈੱਕ ਜ਼ਰੂਰ ਕਰਿਓ, ਕਿਉਂਕਿ ਅਗਲੇ ਮਹੀਨੇ ਤੁਹਾਨੂੰ ਪਤਾ ਵਿਸਾਖ ਦਾ ਮਹੀਨਾ, ਮੈਚ ਥੋੜ੍ਹੇ ਹੁੰਦੇ ਆ ਤੇ ਫਿਰ ਆਪਾਂ ਦੂਸਰੇ ਚੈਨਲ ਤੇ ਵੀ ਥੋੜ੍ਹਾ ਜਿਹਾ ਜ਼ੋਰ ਵਿਖਾਉਣਾ। ਦੋ ਚੈਨਲ ਹੌਲੀ ਹੌਲੀ ਤਿੰਨ ਕਰ ਲੈਣੇ, ਫਿਰ ਚਾਰ ਚੈਨਲ। ਵਧੀਆ ਯੂਟਿਊਬਰ ਮੇਰਾ ਮਕਸਦ ਆ ਜੋ ਕਿ ਪੰਜਾਬ ਤੋਂ ਨਹੀਂ, ਮਤਲਬ ਪੰਜਾਬ 'ਚ ਰਹਿ ਕੇ ਇੰਡੀਆ ਦਾ ਸਭ ਤੋਂ ਬੈਸਟ ਵਲੋਗਰ ਬਣਨਾ ਆਪਾਂ। ਸੋ ਮੁੰਡਿਓ, ਆਪਾਂ ਆ ਚੁੱਕੇ ਹਾਂ Chahal ਦੀ ਧਰਤੀ ਤੇ, ਤੇ ਸਾਢੇ ਚਾਰ ਦਾ ਟਾਈਮ ਆ ਤੇ ਪੰਜ ਵਜੇ ਮੈਚ ਹੋ ਜਾਣਾ ਸ਼ੁਰੂ। ਉਹ ਸਾਹਮਣੇ ਮੇਲਾ। ਉਹ ਵੀ ਮੈਦਾਨ 'ਚ ਆ ਗਿਆ ਤੇ ਪਹਿਲੀ ਰੇਡ ਪੈਣ ਜਾ ਰਹੀ ਆ।
ਬਾਪੂ ਗੱਜਣ ਸਿੰਘ, ਬਾਪੂ ਗੱਜਣ।
ਬੜੇ ਸੋਹਣਾ
ਸਤਿ ਸ੍ਰੀ ਅਕਾਲ।
ਪਹਿਲੀ ਰੇਡ ਸਿਰੇ ਦੀ ਖੇਡ ਤੇ ਪਹਿਲਾ ਡੇਢ ਹੁਣ ਵੇਖਣਗੇ ਏ ਰਾਜੇ ਪੱਧਰੀ ਵਾਲੇ ਦੇ ਨਾਲ ਆ ਪੰਗਾ ਪੈ ਗਿਆ। ਤੇ ਸੋਹਣੇ ਦਾ ਗੁਰਲਾਲ ਦੋ ਹਜ਼ਾਰ ਤੇਈ ਦੇ ਵਿੱਚ ਨੌਜਵਾਨ ਕੈਨੇਡਾ ਦੇ ਪੂਰੇ ਸੀਜ਼ਨ ਦਾ ਇਹ ਬੈਸਟ ਰੇਡਰ ਬਣਿਆ। Frandipuria ਗੋਪੀ, ਜਿਹੜੇ ਜਿਹੜੇ ਕੱਪ ਤੇ ਅੱਖ ਰੱਖੀ ਉਹ ਕੱਪ ਜਿੱਤ ਕੇ ਦਿਖਾਇਆ, ਜਿਹੜੇ ਜਿਹੜੇ ਕੱਪ ਤੇ ਅੱਖ ਰੱਖੀ ਉਹ ਕੱਪ ਜਿੱਤ ਕੇ ਦਿਖਾਇਆ। ਇਹਦੇ ਲਈ ਸਾਡੇ ਗੁਰਲਾਲ ਨੇ ਵੀ ਅੰਕ ਦਾ ਵਾਧਾ ਕਰ ਦਿੱਤਾ ਹੈ। ਸਾਬੀ ਦੀ
ਸੰਗਤ ਵੱਲੋਂ ਪਿੰਦਰ Chahal ਦਾ ਧੰਨਵਾਦ ਹੈ। ਬਾਈ ਮੁੰਡੇ ਕਹਿੰਦੇ ਵੀ ਪਿੰਦਰਾ, ਜਿਹੜੇ ਬੰਦੇ ਕਹੇ ਉਹਨਾਂ ਤੋਂ ਵੱਧ ਦੁਨੀਆ ਦੇ ਸਟਾਰ ਆਏ ਹੈ। ਧੰਨਵਾਦ ਹੈ ਪਿੰਦਰਾ। ਉਹ ਦੁਨੀਆ ਦਾ ਮੇਰੇ ਮਿੱਤਰੋ ਵੱਡਾ ਮੱਲ ਸਾਡੀ ਖੇਡ ਕਬੱਡੀ ਦਾ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਫਰੰਦੀਪੁਰੀਏ ਗੋਪੀ ਦੀ ਟੀਮ ਵੱਲੋਂ ਆਓ ਕਹਿੰਦੇ ਬਾਗੜੀਆਂ ਵਾਲਾ ਸਾਬੀ ਕਬੱਡੀ ਪਾ ਰਿਹਾ ਹੈ। ਇੱਕ ਬੰਨੇ ਬੱਲਾ ਹੈ ਕਠਿਆਲੇ ਪਿੰਡ ਦਾ, ਆਹ ਕਹਿੰਦੇ ਗੇਮ ਚੇਂਜਰ ਗੁਰਜੀਤ ਸਿੰਘ ਰੰਧਾਵਾ।
ਦੇ ਸੇ ਜੋੜਦਾ ਹੋਇਆ। ਆਓ ਵਰਿੰਦਰਾ ਸਾਰੇ ਆ ਗਿਆ। ਸ਼੍ਰੀ ਬਾਬਾ ਬਕਾਲਾ ਸਾਹਿਬ ਦੀ ਇਤਿਹਾਸਿਕ ਧਰਤੀ ਹੈ, ਜਿਹੜੀ ਧਰਤੀ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਦੀ ਨੌਵੀਂ ਜੋਤ ਦੇ ਵਿੱਚ ਪਹਿਲੀ ਵਾਰ ਬਾਬਾ ਭਾਈ ਮੱਖਣ ਸ਼ਾਹ ਲੁਬਾਣਾ ਜੀ ਨੇ ਮੇਰੇ ਵੀਰੋ ਦਰਸ਼ਨ ਕੀਤੇ ਹੈ। ਤੇ ਸ਼੍ਰੀ ਪਿੰਡ ਸੰਤਾਂ ਮਹਾਂਪੁਰਸ਼ਾਂ ਦਾ ਪਿੰਡ ਹੈ। ਸਿੱਖ ਕੌਮ ਨੂੰ ਪਹਿਲੇ ਬਹਾਦਰ ਦਾ ਮਾਣ ਮਿਲਿਆ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ ਨੂੰ। ਛੇਵੇਂ ਪਾਤਸ਼ਾਹ ਸਾਹਿਬ ਜੀ ਦੀ ਅਪਾਰ ਕਿਰਪਾ ਹੈ। ਅੱਜ ਬਾਬਾ ਬਿਧੀ ਚੰਦ ਸਾਹਿਬ ਜੀ ਦਾ ਪਰਿਵਾਰ ਜਿਹੜਾ ਸੁਰ ਸਿੰਘ ਦੀ ਧਰਤੀ ਤੇ ਰਹਿੰਦਾ ਹੈ ਤੇ ਆਹ ਮੁੰਡਾ ਉਹਨਾਂ ਮਹਾਂਪੁਰਸ਼ਾਂ ਦੇ ਪਿੰਡ ਤੋਂ ਚੱਲ ਕੇ ਆਇਆ ਹੈ। ਬਾਬਾ ਸੋਹਣ ਸਿੰਘ ਸਾਹਿਬ ਜੀਆਂ ਦਾ ਮੇਰੇ ਵੀਰੋ ਨਾਮ ਵੱਡਾ ਹੈ।
ਤਪ ਕਰਕੇ ਦੁਨੀਆ ਉਹਨਾਂ ਨੂੰ ਕਹਿੰਦੇ ਨਾਮ ਲੈ ਕੇ ਉਹਨਾਂ ਨੂੰ ਯਾਦ ਕਰਕੇ।
ਆ ਗੋਪੀ ਤਿਆਰ ਹੈ ਮੇਰੇ ਵੀਰਿਓ। ਉਧਰ ਸਾਡਾ ਸ਼ੇਰਪ੍ਰੀਤ ਫਰਾਂਸ ਦੇ ਵਿੱਚ ਰਹਿੰਦਾ, ਵੱਡੇ ਭਰਾ ਦਾ ਧੰਨਵਾਦ। ਪ੍ਰਭਦੀਪ ਇਟਲੀ ਵਾਲਾ, ਬਹੁਤ ਵੱਡੇ ਯੋਗਦਾਨ ਹੁੰਦੇ ਆ ਜਥਿਆਂ ਦੇ ਵਿੱਚ ਵੱਡੇ ਵੀਰ ਦੇ, ਕਿਉਂਕਿ ਸੇਵਾ ਭੇਜਦਾ, ਦਿਲੋਂ ਧੰਨਵਾਦ। ਪਰ ਆ ਕਹਿੰਦੇ ਜੇ ਖੇਡਣੀ ਹੋਵੇ ਕਬੱਡੀ ਤੇ ਦੁੱਧ ਡੇਅਰੀ ਤੇ ਨਹੀਂ ਪਾਈ ਦਾ, ਪੋਹ ਮਾਘ ਦੀ ਠੰਡ ਦੇ ਵਿੱਚ ਛੱਡਣਾ ਪੈਂਦਾ ਨਿੱਘ ਰਜਾਈ ਦਾ, ਜੇਠ ਗੜ ਵਿੱਚ ਸਹਿਣੀ ਪੈਂਦੀ ਧੁੱਪ ਦੀ ਮਾਰ ਮਿੱਤਰਾ।
ਕਿ ਬੰਨਾ ਸੌਖੇ ਨਹੀਂ ਕਬੱਡੀ ਦੇ ਸਟਾਰ ਮਿੱਤਰੋ, ਬੰਨਾ ਸੌਖੇ ਨਹੀਂ ਕਬੱਡੀ ਦੇ ਸਟਾਰ ਮਿੱਤਰੋ। Chahal ਪਿੰਡ ਦੇ ਵਿੱਚ ਰੌਣਕਾਂ ਲੱਗੀਆਂ, ਲਓ ਚੱਕੀ ਰਿਕਾਰਡ ਬੋਲਦੇ ਆ ਨੌਜਵਾਨ। ਅਮਰਜੀਤ ਸਿੰਘ ਲੱਡਾ ਨਾਮ ਹੈ, ਬੱਲਪੁਰ ਪਿੰਡ ਹੈ, ਗੁਰਦਾਸਪੁਰੀਆ ਨੌਜਵਾਨ ਖੇਡ ਦੇ ਮੈਦਾਨ ਵਿੱਚ ਕਬੱਡੀ ਪਾਵੇਗਾ। ਇਹ ਨੌਜਵਾਨ ਯੂਰਪ ਦੇ ਵਿੱਚ ਤਗੜਾ ਖੇਡਿਆ, ਨੌਜਵਾਨ ਖੇਡਦਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਖੇਡ ਕਲੱਬ ਦੇ ਲਈ। ਨੌਜਵਾਨ ਧਾਵਾ ਬੋਲਣ ਦੇ ਲਈ, ਹਮਲਾ ਕਰਨ ਦੇ ਲਈ ਚਾਰਾਂ ਜਾਫੀਆਂ ਦੇ ਉੱਪਰ ਅੱਗੇ ਨੂੰ ਵੱਧ ਚੁੱਕਿਆ। ਲਓ ਮੁੰਡੇ ਪਿੰਡ ਵਾਲਾ ਗੁੱਜਰ ਖੇਡ ਦੇ ਮੈਦਾਨ ਵਿੱਚ ਕੋਸ਼ਿਸ਼ ਕਰਦਾ ਹੈ। ਸਰਦਾਰ ਦਲਜੀਤ ਸਿੰਘ ਜੀ ਲਾਲ ਕਲਾਂ ਵਾਲੇ ਇਧਰਲੀ ਸਾਈਡ ਦੇਖਦੇ ਆ, ਫੈਸਲਾ ਕਰ ਗਏ ਕਿ ਟੱਚ ਡਬਲ ਤੇ ਅੰਕ ਜਿਹੜਾ ਰੇਡਰ ਨੇ ਆਪਣੇ ਵੀਰ ਸਿੰਘ ਕਬੱਡੀ ਪਾ ਰਿਹਾ। ਜਦੋਂ ਉਹਦੇ ਪਿੰਡ ਦੇ ਇਤਿਹਾਸਕ ਸੋਮਿਆਂ ਦੀ ਗੱਲ ਕੀਤੀ ਜਾਵੇ, ਇਤਿਹਾਸਕ ਟੱਚ ਦੀ ਗੱਲ ਕੀਤੀ ਜਾਵੇ, ਲਖਬੀਰ ਭਰਾ ਬਾਸਰ ਕੇ ਪਿੰਡ ਵਾਲਾ ਹੈ, ਜਿਹੜੀ ਧਰਤੀ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਪਾਤਸ਼ਾਹ ਸਾਹਿਬ ਜੀ ਮਹਾਰਾਜ ਉਹਨਾਂ ਨੇ ਮੇਰੇ ਵੀਰੋ ਅਵਤਾਰ ਧਾਰਿਆ ਹੈ। ਤੇ ਜਿਹੜੇ ਪਿੰਡ ਤੋਂ ਆ ਚੱਲ ਕੇ ਆਏ ਹੈ, ਕਾਲੀਆ ਸਕੱਤਰਾ ਪਿੰਡ ਜੁੜਨ ਵਿੱਚ ਕਾਮਯਾਬ ਹੈ। ਤਾਂ ਸਾਹਮਣੇ ਗੁਰਲਾਲ ਦੀ ਕਬੱਡੀ ਬਹੁਤ ਵੱਡੇ ਭਰਾ ਦੇ ਹੋ।
ਆਓ ਦੇਖਾਂਗੇ ਸਾਹਮਣੇ ਗੁਰਲਾਲ ਦੀ ਕਬੱਡੀ ਪੈ ਰਹੀ। ਅੱਜ Chahal ਪਿੰਡ ਦਾ ਵੱਡਾ ਮੇਲਾ ਹੈ, ਗੁਰਦੁਆਰਾ ਦੂਖ ਨਿਵਾਰਨ ਸਾਹਿਬ ਵਿੱਚ ਰੌਣਕਾਂ ਲੱਗੀਆਂ, ਛੇਵੇਂ ਪਾਤਸ਼ਾਹ ਮਹਾਰਾਜ ਜੀਆਂ ਦੀ ਧਰਤੀ ਆ।
ਪਰ ਕਹਿੰਦੇ ਸੋਨਾ ਵਾਲਾ
ਸੋਹਲਾ ਵਾਲੇ ਨੇ ਕਹਿੰਦੇ ਸਿਰੇ ਦਾ ਪੁਆਇੰਟ ਜੋੜ ਦਿੱਤਾ ਮੇਰੇ ਵੀਰਿਓ ਖੇਡ ਦੇ ਮੈਦਾਨ ਦੇ ਵਿੱਚ। ਆ ਕਹਿੰਦੇ ਮੇਰੇ ਮਿੱਤਰੋ ਗੁਰਦੇਵ ਸਿੰਘ
ਗੁਰਦੇਵ ਗੁਰਦੇਵ ਆ ਗਿਆ, ਬੱਲਿਆ ਹੋ ਜਾ ਸਾਹਮਣੇ, Chahal ਪਿੰਡ ਵਾਲਿਆਂ ਨੂੰ ਲਿਆ ਦੇ ਨਜ਼ਾਰਾ। ਹੋ ਸਾਹਮਣੇ ਆਖ ਰਾਣੇ ਨੂੰ ਜਾਂ ਗੇਮ ਚੇਂਜਰ ਇੱਕ ਕੰਨੀ ਦੇ ਉੱਪਰ ਖੜਾ ਹੈ। ਵੀਹ ਸੌ ਤੇਈ ਦੇ ਇੰਗਲੈਂਡ ਦੇ ਪੂਰੇ ਸੀਜ਼ਨ ਦਾ ਨੌਜਵਾਨ ਬੈਸਟ ਸਟਾਪਰ ਬਣਿਆ ਹੈ। ਪਰ ਇਹਦੇ ਬਾਰੇ ਕੀ ਨੌਜਵਾਨ ਲੋਕੋ ਕੇ ਪਿੰਡ ਵਾਲਾ ਸ਼ਹੀਦ ਮੇਵਾ ਸਿੰਘ ਜੀ ਦਾ ਨਾਮ ਵੱਡਾ ਹੈ, ਉਹਨਾਂ ਦੇ ਪਿੰਡ ਦੇ ਖਿਡਾਰੀ ਨੌਜਵਾਨ ਅੰਕ ਜੋੜਨ ਵਿੱਚ ਕਾਮਯਾਬ ਹੈ। ਕੋਮਾ ਗਾਟੋ ਮਾਰੂ ਦੀ ਗੱਲ ਚੱਲਦੀ ਹੈ, ਉਹ ਜਹਾਜ਼ ਬਾਬਾ ਗੁਰਦਿੱਤ ਸਿੰਘ ਵਰਗੇ ਯੋਧੇ ਹੋਏ, ਗਦਰੀ ਲਹਿਰ ਵਾਲੇ ਬਾਬਿਆਂ ਦੀ ਗੱਲ ਹੈ। ਲਓ ਸਾਹਮਣੇ ਇਧਰਲੀ ਸਾਈਡ ਸ਼੍ਰੀ ਬਾਬਾ ਬਕਾਲਾ ਸਾਹਿਬ ਦੀ ਪਵਿੱਤਰ ਧਰਤੀ ਹੈ ਤੇ ਦੇਖਦੇ ਆ ਸਾਜਨ ਦੀ ਕਬੱਡੀ ਹੈ।
ਚੋਹਲਾ ਸਾਹਿਬ ਦੇ ਨਾਲ ਪ੍ਰਸਿੱਧੀ ਮਿਲ ਗਈ ਹੈ ਖੇਡ ਮੈਦਾਨ ਦੇ ਵਿੱਚ ਮੁੰਡੇ ਨੂੰ। ਦੁਨੀਆ ਦਾ ਵੱਡਾ ਮੱਲ ਹੈ, ਚਾਰ ਤੇ ਚਾਰੇ ਤਿਆਰ ਨੇ। ਆਓ ਕਹਿੰਦੇ ਪਥਰੀ ਵਾਲਾ ਰਾਜਾ ਮੇਰੇ ਵੀਰੋ ਤਿਆਰ ਹੈ, ਪਰ ਦੇਖਾਂਗੇ ਸਾਹਮਣੇ। ਆਓ ਕਹਿੰਦੇ।
ਇੱਕ ਹਜ਼ਾਰ ਦਾ ਹੋਣਾ ਘੋੜਾ ਰਮਦਾਸ ਵਾਲਾ ਵੱਧ ਚੁੱਕਿਆ ਆਖ ਗੁੱਜਰ ਨੂੰ ਜਾਂ ਕਹੇ ਮੋਰ ਨੂੰ, ਇੱਕ ਕੰਨੀ ਦੇ ਉੱਪਰ ਸੁੱਖ ਭੰਗਾਲੇ ਵਾਲਾ ਹੈ, ਪਰ ਸਾਹਮਣੇ ਦੇਖਿਆ ਨਾ ਜਾਫੀ ਦੇ ਵਰਗਾ ਕੋਈ ਹੋਰ ਨਹੀਂ ਆਉਣ ਵਾਲੇ ਸਮੇਂ ਦੇ।
ਰੀਪਲੇ ਦੀ ਮੰਗ ਕੀਤੀ ਜਾ ਰਹੀ ਹੈ। ਸਾਬੀ ਬਾਗੜੀਆਂ ਵਾਲਾ ਕਬੱਡੀ ਪਾ ਰਿਹਾ ਹੈ। ਗੇਮ ਚੇਂਜਰ ਰਾਜਾ ਪੱਧਰੀ ਵਾਲਾ ਹੈ। ਇੰਗਲੈਂਡ ਵਿੱਚ ਤਗੜਾ ਖੇਡੇ, ਕੈਨੇਡਾ ਦੇ ਵਿੱਚ ਸੋਹਣਾ ਖੇਡੇ ਤੇ ਇਧਰਲੀ ਸਾਈਡ ਚੱਕੀ ਰਮਦਾਸ ਵਾਲਾ ਇਹ ਚੱਕ ਚੱਕ ਬਾਹਰ ਸਿੱਟਦਾ। ਨਿਊਜ਼ੀਲੈਂਡ ਦੇ ਵਿੱਚ ਕਹਿੰਦੇ ਨੌਜਵਾਨ ਦੇ ਵੱਡੇ ਰਿਕਾਰਡ ਨੇ। ਆਓ ਸਾਹਮਣੇ ਦੇਖਦੇ ਹਾਂ, ਰਾਜਾ ਪੱਧਰੀ ਵਾਲਾ ਇਹ ਗੇਮ ਚੇਂਜਰ ਹੈ, ਇਹ ਗੇਮ ਚੇਂਜਰ ਹੈ। ਵਾਕਈ ਗੇਮ ਚੇਂਜਰ ਬੰਨਾ। ਚਾਹ ਪੀਣ ਵਾਲੇ ਤਾੜੀਆਂ ਮਾਰੋ ਜ਼ੋਰਦਾਰ।
ਆਓ ਕਹਿੰਦੇ ਤਾੜੀਆਂ ਵੱਜ ਗਈਆਂ ਮੇਰੇ ਮਿੱਤਰੋ, ਰਾਜੇ ਦੀ ਤਾੜੀਆਂ ਵੱਜ ਗਈਆਂ ਮਹਾਨ ਕਬੱਡੀ ਖਿਡਾਰੀ ਦੇ ਲਈ। ਆਹ ਕਹਿੰਦੇ ਲੱਗਾ ਹੈ ਬੱਲਪੁਰੀਆ, ਪਰ ਦੂਜੇ ਬੰਨੇ ਮੋੜ ਖਡੂਰ ਸਾਹਿਬ ਵਾਲਾ। ਆਓ ਟਰਾਈਆਂ ਵਿੱਚ ਹੋਣਾ ਹੈ। ਲਾਡੀ ਹੋਣੀ ਭਰਾ ਨੇ ਪਾਲ ਹੋਣੀ ਕਹਿੰਦੇ ਇੱਕ ਬੰਨੇ ਚੋਹਲਾ ਸਾਹਿਬ, ਦੂਸਰੇ ਬੰਨੇ ਬਾਬਾ ਨਾਮਦੇਵ ਕਬੱਡੀ ਕਲੱਬ ਕਮਾਲ ਹੋਣੇ ਹੈ। ਆਹ ਤੇਜਪਾਲ ਸਿੰਘ ਆ ਮੇਰੇ ਮਿੱਤਰੋ, ਇਹਦਾ ਸੁਰ ਸਿੰਘ ਪਿੰਡ ਹੈ। ਉਹ ਨਵੀਂ ਉਮਰ ਦਾ ਮੁੰਡਾ ਤਰਾਸ
ਲੁੱਟ ਗੱਭਰੂ ਪਾ ਪਾ ਕੇ ਰੇਡਾਂ ਲੈਂਦਾ ਮੇਲੇ ਲੁੱਟ ਗੱਭਰੂ, ਮੇਲੇ ਲੁੱਟ ਭਾਵੀ ਅੰਕ ਜੋੜ ਗਏ। ਆ ਵੀ ਕਹਿੰਦੇ ਮੇਲੇ ਲੁੱਟਦਾ ਆ ਮਹਾਦੇਵ ਪਿੰਡ ਵਾਲਾ। ਏ ਬੱਲੇ ਬੱਲੇ, ਇਲਾਕਾ ਸ਼ੇਰਾਂ ਦਾ, ਮਰਦ ਦਲੇਰਾਂ ਦਾ, ਵਾਹ ਵੀ ਤਾਬਿਆ ਜੋ ਬੁਰਜ ਲਾਹੌਰ ਦਾ, ਲਾਲਾ ਚੋਂ ਲਾਲ ਜੋ ਗੁਰਲਾਲ ਘਨੌਰ ਦਾ। ਉਹਨੇ ਕਹਿੰਦੇ ਆਪਣੇ ਇਲਾਕੇ ਵਿੱਚ ਹਲਕੇ ਦੀ ਸੇਵਾ ਸਾਂਭ ਲਈ ਹੈ। ਇੱਕ ਆ ਗੁਰਲਾਲ ਹੈ, ਪਰ ਸਾਹਮਣੇ ਗੇਮ ਚੇਂਜਰ ਤਾਂ ਬਣਨਾ ਪੈਣਾ ਹੈ। ਬਾਬਾ ਸੁਰਮੁਖ ਸਿੰਘ ਜੀ ਭਲਵਾਨ ਤੱਕ ਰਹੇ ਹੈ। ਇਸੇ ਪ੍ਰਕਾਰ ਜਦੋਂ ਉਹ
ਦੇ ਕਰੀ ਤਾੜੀਆਂ ਜ਼ੋਰਦਾਰ ਮਾਰ ਕੇ ਦੱਸਿਓ ਮੇਰੇ ਵੀਰੋ।
ਮੈਂ ਬੇਨਤੀ ਕਰਦਾ, ਕਈਆਂ ਕੋਲੋਂ ਕਲਾ ਕਹਿ ਸਕਦੇ, ਕਈਆਂ ਕੋਲ ਕਲਾ ਹੁੰਦੀ ਹੈ ਸੀਟੀ ਵਜਾਉਣ ਦੀ। ਬਈ ਡੇਢ ਦੋ ਲੱਖ ਤੋਂ ਘੱਟ ਮੈਚ ਨਹੀਂ ਹੋਣਾ, ਤੁਸੀਂ ਕਿਰਪਾ ਕਰਕੇ ਰਹਿਮ ਕਰੋ, ਬਾਹਰੋਂ ਕੋਈ ਸੀਟੀਆਂ ਨਾ ਮਾਰੇ। ਆਹ ਗੁਰਲਾਲ ਦੀ ਕਬੱਡੀ ਏ, ਸੁੱਖ ਸੁੱਖ ਤੇ ਗੁਰਲਾਲ ਹੱਸਦਾ ਹੈ। ਸੁਣਾਉਣਾ ਰਹਿੰਦੇ ਲੋਕੀ ਭੈੜੇ ਸ਼ੱਕ ਕਰਦੇ। ਇਧਰਲੀ ਸਾਈਡ ਦੇਖਦੇ ਨੌਜਵਾਨ ਕਹਿੰਦੇ ਕਾਲੀਏ ਸਕੱਤਰੇ ਪਿੰਡ ਵਾਲਾ ਕਬੱਡੀ ਕਬੱਡੀ ਕਰਦਾ ਅੱਗੇ ਨੂੰ ਵੱਧ ਚੁੱਕਿਆ, ਬੱਲਾ ਇਕੱਠੇ ਵਾਲੇ ਨਾਲ ਹੈ। ਲਾਲ ਰਾਣੇ ਵਰਗੇ, ਚੱਕੇ ਵਰਗੇ, ਚਾਰੇ ਹੀ ਚੋਟੀ ਦੇ, ਚਾਰੇ ਹੀ ਚੋਟੀ ਦੇ। ਪਰ ਆਹ ਮੁੰਡੇ ਨੇ ਵੀ ਚੋਟੀ ਦਾ ਬਣ ਜਾਣਾ, ਚੋਟੀ ਦਾ ਰੇਡਰ ਬਣੇਗਾ। ਇਹਦੀ ਖੇਡ ਦੱਸਦੀ ਹੈ ਇਹਦੇ
ਹਜ਼ਾਰ ਦਾ ਹੋਣਾ ਹੈ, ਪਰੰਤੂ ਵੀ ਵੱਡੇ ਵੀਰ ਨੇ ਸਰਪੰਚ ਸਾਹਿਬ ਹੋਣੇ, ਬਹੁਤ ਉਹਨਾਂ ਦਾ ਧੰਨਵਾਦ। ਪਰ ਆ ਦੇਖਾਂਗੇ ਸਾਹਮਣੇ ਉਹ ਫਰੰਦੀਪੁਰੀਆ ਗੋਪੀ ਤੇ ਕਹਿੰਦੇ ਭਾਲੇ ਹੋਣੀ ਯੂ ਐਸ ਏ ਰਹਿੰਦੇ, ਲਾਡੀ ਹੋਣੀ ਇੰਗਲੈਂਡ ਦੇ ਵਿੱਚ। ਮਾਣ ਹੈ ਜ਼ਿੰਦਗੀ ਦਾ। ਆਹ ਕਹਿੰਦੇ ਮੇਰੇ ਮਿੱਤਰੋ ਮੱਲੀ ਪਰਿਵਾਰ ਦਾ ਹੀਰਾ ਗੁਰਦੇਵ ਸਿੰਘ ਹੈ ਮੇਰੇ ਮਿੱਤਰੋ, ਇਹਦਾ ਫਰੰਦੀਪੁਰ ਪਿੰਡ ਆ। ਓਏ ਚਾਰ ਤੇ ਚਾਰੇ ਤਿਆਰ ਨੇ, ਕੌਣ ਬੱਲੇ ਬੱਲੇ ਕਰਾਊਗਾ? ਆਹ ਔਲਖ ਪਰਿਵਾਰ ਦਾ ਮੇਰੇ ਮਿੱਤਰੋ ਰਣਜੀਤ ਸਿੰਘ ਰਾਣਾ ਲੋਪੋ ਕੇ ਪਿੰਡ ਵਾਲਾ। ਉਹ ਪੈ ਗਿਆ ਜੱਫੀਆਂ, ਹੋ ਗਿਆ ਮੁਕਾਬਲਾ। ਉਹ ਬੱਲੇ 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 ਬੱਲੇ, ਉਹ ਹੋ ਗਿਆ ਮੁਕਾਬਲਾ। ਉਹ ਸਿਰਾਂ ਕਰਾ ਗਿਆ ਮੁੰਡਾ ਰਾਣਾ ਲੋਪੋ ਕੇ ਵਾਲਾ, ਆਹ ਸਿਰਾਂ ਕਰਵਾ ਗਿਆ।
ਬੀਤਦਾ ਜਾ ਰਿਹਾ ਹੈ, ਸਮਾਂ ਬੀਤਦਾ ਜਾ ਰਿਹਾ ਹੈ। ਆਖ ਗੁੱਜਰ ਨੂੰ ਜਾਂ ਆਖ ਇੱਕ ਹੋਰ ਨਵੀਂ ਉਮਰ ਦਾ ਮੁੰਡਾ ਦੋ ਨੰਬਰ ਤੇ ਖੜਾ ਹੋਇਆ। ਜੋਲਾ ਬਹਾਦਰ ਫਰੰਦੀਪੁਰੀਆ ਗੋਪੀ, ਅਨੇਕਾਂ ਹੀ ਖਿਡਾਰੀ ਮਾਂ ਖੇਡ ਕਬੱਡੀ ਦੀ। ਇੱਕ ਕੰਨੀ ਦੇ ਉੱਪਰ ਕਹਿੰਦੇ ਬਾਬਾ ਨਾਮਦੇਵ ਜੀ ਖੇਡ ਕਬੱਡੀ ਕਲੱਬ ਘਮਾਣਾ ਦੀ ਟੀਮ ਦਾ ਕਪਤਾਨ ਖੜ ਗਿਆ।
ਜੱਸ ਭਲਵਾਨ ਨੇ ਮੇਰੇ ਵੀਰੋ ਕੰਨੀ ਨੱਪੀ ਹੋਈ ਹੈ। ਗੇਮ ਚੇਂਜਰ ਦੇ ਨਾਲ ਮੁਕਾਬਲਾ ਹੋ ਚੁੱਕਿਆ ਹੈ। ਰਾਜਾ ਪੱਧਰੀ ਵਾਲਾ ਅਮਰਤ ਗਿੱਲ ਚਾਲ ਉਹਨਾਂ ਦਾ ਚੇਚੇ ਤੌਰ ਤੇ ਸਤਿਕਾਰ ਹੈ, ਜਿਨ੍ਹਾਂ ਨੇ ਪਹਿਲੀ ਵਾਰ ਪਿੰਡ ਬੁਲਾ ਕੇ ਵੱਡਾ ਪਿਆਰ ਬਖਸ਼ਿਆ। ਛੇਵੇਂ ਪਾਤਸ਼ਾਹ ਸਾਹਿਬ ਜੀ ਮਹਾਰਾਜ ਕਿਰਪਾ ਬਣਾ ਕੇ ਰੱਖਣ। ਗੋਪੀ ਹੋ ਜਾ ਸਾਹਮਣੇ, ਲਿਆਵੇ ਦਰਸ਼ਕਾਂ ਦਾ ਨਜ਼ਾਰਾ। ਆਹ ਗੋਪੀ ਪਰ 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 ਏ ਬੱਲੇ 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 ਬੱਲੇ, ਮਾਰ ਮਾਰ ਤੇ ਬੱਲਪੁਰੀਆ ਲੱਗਾ, ਲੱਗਦਾ ਹੋਇਆ ਜ਼ੋਰ, ਲੱਗਦਾ ਹੋਇਆ ਪੰਪ ਬੀਤ ਹੋਇਆ ਸਮਾਂ।
ਉਹ ਪਾਸ ਹੋ ਗਿਆ। ਹੈਪੀ ਸਿੰਘਾਪੁਰੀਆ ਵੱਡੇ ਪਿਆਰ ਦੇ ਕੇ ਗਿਆ, ਦਿਲੋਂ ਦਬਾਵਾ ਨੇ, ਦਿਲੋਂ ਧੰਨਵਾਦ ਕਰੂੰਗਾ ਵੀਰਿਓ, ਦਿਲੋਂ ਸਤਿਕਾਰ ਹੈ। ਆ ਕਹਿੰਦੇ ਬਾਗੜੀ ਵਾਲਾ ਮੇਰੇ ਵੀਰਿਓ ਖੇਡ ਮੈਦਾਨ ਦੇ ਵਿੱਚ ਕਬੱਡੀ ਕਬੱਡੀ ਕਰਦਾ ਹੋਇਆ ਰਾਜਾ ਹੈ ਰਾਜਾ। ਚੈੱਕ ਹੈ ਜੱਸ ਚੌੜੇ ਮਧਰੇ ਵਾਲੇ ਨੂੰ। ਆਹ ਦੇਖਾਂਗੇ ਸਾਹਮਣੇ ਵੱਲ ਉਹ ਮੁੰਡਾ ਕਹਿੰਦੇ ਪੰਜ ਗਰਾਈਆਂ ਵਾਲਾ ਇਲਾਕੇ ਦਾ ਮੇਰੇ ਵੀਰਿਓ। ਇਹ ਮੁੰਡਾ ਖੇਡਿਆ ਫਰਾਂਸ ਦੇ ਵਿੱਚ, ਸੰਤ ਬਾਬਾ ਪ੍ਰੇਮ ਸਿੰਘ ਸਪੋਰਟਸ ਕਲੱਬ। ਗਿੱਧਾ ਢਿੱਲੋਂ ਗਮਾਨਪੁਰੀਆ ਮਾਣ ਕਰਦਾ ਮੁੰਡੇ ਦੀ ਖੇਡ ਤੇ। ਦੇਖਾਂਗੇ ਸਾਹਮਣੇ ਉਹ ਚਾਰ ਤੇ
ਉਹ ਤਾਂ ਰੈਫਰੀ ਨੇ ਕਹਿ ਦਿੱਤਾ ਕਿ ਨੰਬਰ ਰੇਡਰ ਨੇ ਜੋੜ ਦਿੱਤਾ ਹੈ, ਨੰਬਰ ਤਾਬੇ ਨੇ ਜੋੜ ਦਿੱਤਾ ਹੈ। ਲਓ ਸਾਹਮਣੇ ਦੇਖਦੇ ਹਾਂ ਤੇਜਪਾਲ ਸਿੰਘ, ਉਮਰ ਛੋਟੀ, ਕੱਦ ਛੋਟਾ, ਵੱਡੇ ਜਿਗਰੇ ਵਾਲਾ। ਇਹ ਮੁੰਡਾ ਵੀ ਕਹਿੰਦੇ ਕਬੱਡੀ ਦਾ ਤਜਰਬਾ ਖੱਟ ਰਿਹਾ ਹੈ, ਕਬੱਡੀ ਦਾ ਤਜਰਬਾ ਖੱਟ ਰਿਹਾ ਹੈ, ਧੂੜਾਂ ਪੱਟ ਰਿਹਾ ਹੈ। ਆਹ ਬੱਲੇ ਬੱਲੇ, ਕਬੱਡੀ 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 ਕਬੱਡੀ, ਵਾਹ ਵੀ ਤੇਜਪਾਲ ਸਿੰਘ। ਗਰੀਬ ਪਰਿਵਾਰ ਦੇ ਵਿੱਚ ਉੱਠ ਕੇ ਕਬੱਡੀ ਖੇਡੀ ਹੈ, ਪਰ ਸਾਹਮਣੇ ਦੀ ਟੱਕਰ, ਸਾਹਮਣੇ ਦਾ ਮਾਹੌਲ, ਗੁਰਲਾਲ ਤੇ ਗੋਪੀ, ਗੁਰਲਾਲ ਤੇ ਗੋਪੀ, ਆਹ ਕਬੱਡੀ ਕਬੱਡੀ ਹੁੰਦੀ ਹੋਈ। ਵਾਹ ਵੀ ਗੁਰਲਾਲ, ਗੁਰਲਾਲ ਹੱਸਦਾ। ਇਹਨੂੰ ਭਰਾਵਾਂ ਨੇ ਪਿੰਡ ਦੇ ਵਿੱਚ ਸੱਦਿਆ, ਇਕੱਠ ਵੱਡਾ, ਕਿਰਪਾ ਹੈ ਛੇਵੇਂ ਪਾਤਸ਼ਾਹ ਸਾਹਿਬ ਜੀਆਂ ਦੀ। ਭਿੰਦਰ ਭਰਾਵਾਂ ਨੇ ਜ਼ੋਰ ਲਾਇਆ ਸੀਗਾ ਕਿ ਸਾਰੇ ਹੀ ਚੋਟੀ ਦੇ ਸਟਾਰ ਖਿਡਾਉਣੇ ਆ, ਕਮੀ ਕੋਈ ਨਹੀਂ ਰਹੀ। ਨਾ ਰਾਜਾ ਏ ਪੱਧਰੀ ਵਾਲਾ, ਪੱਧਰੀ ਵਾਲਾ, ਪੱਧਰੀ ਵਾਲਾ ਤੇ ਗੁਰਲਾਲ, ਪੱਧਰੀ ਵਾਲਾ ਤੇ ਗੁਰਲਾਲ। ਆਹ ਬੱਲੇ ਬੱਲੇ, ਮੋੜ ਲਗੇ, ਮੋੜ ਲਗੇ, ਮੋੜ ਲਗੇ। ਇਹ ਗੇਮ ਚੇਂਜਰ ਹੈ, ਇਹ ਗੇਮ ਚੇਂਜਰ ਹੈ, ਇਹ ਖੁੱਤੀ ਪਾਉਂਦਾ।
ਤਾੜੀਆਂ ਵੱਜ ਗਈਆਂ, ਸਿਰਾ ਕਰਵਾ ਦਿੱਤੀਆਂ ਮੇਰੇ ਮਿੱਤਰ ਦਿਲੋਂ ਜਵਾਬਾਂ ਨੇ। ਪਿੰਡ ਵਾਲੇ ਮੁੰਡੇ ਕਹਿੰਦੇ ਵੀ ਪਿੰਦਰ ਦਾ ਧੰਨਵਾਦ ਕਰਦੇ, ਉਹ ਦੁਨੀਆ ਦੇ ਵੱਡੇ ਮੱਲ ਖਿਲਾਰਦੇ ਪਿੰਡ ਲਿਆ ਕੇ। ਆ ਭਿੜਦੇ ਆ ਸਾਹਣ, ਆ ਭਿੜਦੇ ਆ ਸਾਹਣ, ਆ ਭਿੜਦੇ ਆ ਸਾਹਣ। ਪੰਦਰਾਂ ਸੌ ਦਾ ਜੱਫਾ ਹੋਣਾ ਪ੍ਰਭੂ ਨੇ, ਉਹ ਮਹਿਮੂਨੀ ਪਰਮਜੀਤ।
ਗੋਪੀ, ਗੋਪੀ, ਗੋਪੀ ਤੇ ਸਾਜਣ, ਗੋਪੀ ਤੇ ਆ ਆ ਕਿਆ ਬਾਤ ਹੈ, ਨਾ ਕਰਾਈ ਜਾ ਰਹੀ ਹੈ, ਸਿਰੇ ਸਿਰੇ ਦੀਆਂ ਪਾ ਰਿਹਾ ਹੈ। ਲਓ ਸਾਹਮਣੇ ਕਾਲੀਏ ਸਕੱਤਰੇ ਪਿੰਡ ਵਾਲਾ, ਇਹ ਬੱਬੂ ਭਲਵਾਨ ਦੇ ਪਿੰਡ ਦਾ ਬੱਬੂ ਭਲਵਾਨ ਨੂੰ ਸੰਤ ਮਹਾਂਪੁਰਸ਼ ਬਾਬਾ ਅਵਤਾਰ ਸਿੰਘ ਜੀ ਘਰਿਆਲੇ ਵਾਲਿਆਂ ਨੇ ਪਹਿਲਾ ਬੁਲਟ ਦਿੱਤਾ ਤੇ ਦਿੱਤੇ ਵੀ ਬੁਲਟ ਉਹਨਾਂ ਸਮਿਆਂ ਦੇ ਵਿੱਚ ਹੈ ਜਿਨ੍ਹਾਂ ਸਮਿਆਂ ਦੇ ਵਿੱਚ ਇੱਕ ਘਰ ਦੇ ਵਿੱਚ ਸਾਈਕਲ ਹੋਣਾ ਵੀ ਬੜੀ ਵੱਡੀ ਗੱਲ ਸੀਗੀ। ਪਰ ਸਾਹਮਣੇ ਬੱਲਾ ਕਠਿਆਲੇ ਵਾਲਾ, ਬੱਲਾ ਤੇ ਮਹਾਵੀਰ, ਬੱਲਾ ਤੇ ਮਹਾਵੀਰ, ਆਹ ਬੱਲੇ ਬੱਲੇ ਹੁੰਦੀ ਹੋਈ ਬੱਲਾ ਬੱਲੇ ਬੱਲੇ ਕਰਵਾਊਗੀ ਵੀ ਤੀਹ ਸੈਕਿੰਡ ਦੀ ਖੇਡ।
ਚੌਦਾਂ ਅਪ੍ਰੈਲ ਹੋਣੀ ਹੈ ਮੇਰੇ ਮਿੱਤਰੋ ਨੌਸ਼ਹਿਰੇ ਢਾਲੇ ਦੇ ਵੱਡੇ ਵੱਲ ਮੇਲੇ ਦੀ। ਹੁਣ ਸਾਡਾ ਭਾਗਾ ਭਲਵਾਨ ਕਹਿੰਦਾ ਵੀ ਖੁੱਲੇ ਸੱਦੇ ਨੇ, ਪਰ ਦੇਖਾਂਗੇ ਸਾਹਮਣੇ ਉਹ ਬੱਲੇ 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 ਬੱਲੇ
ਬੱਲੇ ਬੱਲੇ ਬੱਲੇ ਬੱਲੇ ਬੱਲੇ ਬੱਲੇ ਬੱਲੇ ਬੱਲੇ। ਯੂਕੇ ਵਾਲੇ ਦਾ ਵੀਰ ਕਬੱਡੀ ਕਬੱਡੀ ਕਰਦਾ ਵੱਧ ਚੁੱਕੇ। ਸਰਬ ਗਿੱਲ ਸਾਡਾ ਵੱਡਾ ਵੀਰ, ਸਾਡਾ ਮੇਰਾ ਕਲਾਸਮੇਟ, ਜਮਾਤੀ ਭਰਾ ਇੰਗਲੈਂਡ ਦੇ ਵਿੱਚ ਸੈਟਲ ਹੋ ਗਏ, ਉਹਦਾ ਸਕਾ ਵੀਰ ਕਬੱਡੀ ਕਬੱਡੀ ਸਰਕਾਰੀ ਦੁਨੀਆ ਦੇ ਸੁਪਰਸਟਾਰ ਜਿਹੜੇ ਕਬੱਡੀ ਖਿਡਾਰੀ ਖੇਡਦੇ। ਸੁਰ ਸਿੰਘ ਬੈਂਕਾ ਵਰਸਸ ਭਾਈ ਲੱਡੂ ਦੀ ਟੀਮ ਜਿਹੜੀ ਉਹ ਖੇਡ ਮੇਲੇ ਤੇ ਖੇਡਣਗੇ। ਵਿਸਾਖੀ ਵਾਲਾ ਦਿਨ ਹੋਵੇਗਾ, ਆਪ ਜੀ ਨੂੰ ਸੱਦੇ ਨਾ। ਸਾਹਮਣੇ ਗੋਪੀ ਦੀ ਟੱਕਰ ਗੋਪੀ ਨਾਲ, ਇੱਕ ਪਾਸੇ ਤਜਰਬਾ, ਇੱਕ ਪਾਸੇ ਚੜ੍ਹਦੀ ਵਰੇਸ। ਆਹ ਬੱਲੇ ਬੱਲੇ ਕਰਵਾਊਗੀ ਦੀ ਗੱਲ ਸਮੇਂ ਦੀ। ਓ ਬੱਲੇ ਗੋਪੀ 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 ਤੇ ਗੋਪੀ। ਤਜਰਬਾ ਤਾਂ ਫਿਰ ਤਜਰਬਾ ਹੁੰਦਾ ਹੈ, ਤਜਰਬਾ ਹੁੰਦਾ।
ਛੇ ਤੌਰ ਤੇ ਧੰਨਵਾਦ ਹੈ। ਆਓ ਆ ਵੀਰ ਪੰਜ ਸੌ ਦੇਵੇਗਾ। ਆਓ ਕਹਿੰਦੇ ਇੰਦਰਜੀਤ ਦੀ ਕਬੱਡੀ ਨਾਲ ਹੀ ਉੱਠਦੇ ਆ ਮੇਰੇ ਮਿੱਤਰੋ। ਫੇਰ ਮੈਦਾਨ ਦੇ ਵਿੱਚ ਚਾਰ ਨੇ, ਚਾਰੇ ਦੇ ਚਾਰੇ ਤਿਆਰ ਨੇ, ਕੌਣ ਬੱਲੇ ਬੱਲੇ ਕਰਵਾਊਗਾ? ਆਓ ਚਾਰ ਬੰਦੇ ਚਾਰੇ ਤਿਆਰ, ਪਰ ਦੇਖਾਂਗੇ ਸਾਹਮਣੇ ਆ ਕਹਿੰਦੇ ਇੰਦਰਜੀਤ, ਪਰ ਦੂਜੀ ਬੰਨੇ ਉਹ ਰਾਣਾ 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 ਰੋਪੋ ਕੇ ਪਿੰਡ ਵਾਲਾ। ਦੇਖਾਂਗੇ ਸਾਹਮਣੇ ਇੰਦਰਜੀਤ ਨੇ
ਹਿਰਨੀ ਦੀ ਪੈਰ ਤੇ ਸ਼ੇਰਾਂ ਦੇ ਪੁੱਤਾਂ ਨੂੰ ਉਹ ਮਾਝੇ ਦੇ ਤਾੜੀਆਂ ਜ਼ੋਰਦਾਰ। ਗੋਪੀ ਤੇ ਗੁਰਲਾਲ, ਗੋਪੀ ਤੇ ਗੁਰਲਾਲ। ਹੁਣ ਵੇਖਦੇ ਦਰਸ਼ਕ ਚਾਹੁੰਦੇ ਮਾਝਾ ਨੱਚੂ, ਮਾਝਾ ਨੱਚੂ। ਉਹ ਜ਼ਿਲ੍ਹੇ ਤਰਨਤਾਰਨ ਦਾ ਮੇਰੇ ਤਜਰਬੇ ਅਨੁਸਾਰ ਮੈਨੂੰ ਲੱਗਦਾ ਇਹ ਅਖੀਰਲਾ ਪਿੰਡ ਹੋਣਾ ਹੈ। ਫਿਰ ਇੱਥੋਂ ਸ਼੍ਰੀ ਅੰਮ੍ਰਿਤਸਰ ਪਿੰਡ ਦਾ ਜੱਟ ਪਿੰਡ ਦਾ ਛਤਰਪਾਲ ਸਾਡਾ ਵੱਡਾ ਵੀਰ ਕੈਨੇਡਾ ਵਿੱਚ ਰਹਿੰਦਾ, ਚੰਦ ਪਿੰਡ ਵਾਲਾ ਹਰਵਿੰਦਰ।
ਹਾਫ ਟਾਈਮ ਹੈ ਜੀ, ਪੁਆਇੰਟ ਆ ਸਾਢੇ ਸੋਲਾਂ ਤੇ ਬਾਈ, ਬਾਈ ਘੁਮਾਣਾ ਦੀ ਟੀਮ ਦੇ, ਸਾਢੇ ਸੋਲਾਂ ਫਰੰਦੀਪੁਰ ਦੇ।
ਹੋਲਡ
ਉਧਰ ਬੇਨਤੀ
ਸਾਢੇ ਸੋਲਾਂ ਤੇ ਬਾਈ। ਹਾਂਜੀ ਲਖਵੀਰ ਜੀ।
ਗੋਰਾ ਸਾਡਾ ਗੋਲ ਗੋਰਾ ਚਾਲ ਬਾਈ ਕਹਿੰਦਾ ਤੇ ਗੋਲਟੀ ਸੋਲ ਭਰਾ ਸਾਡਾ ਕਹਿੰਦੇ ਵੀ ਸਾਡੇ ਗੁਰਲਾਲ ਦੀ ਹਰ ਰੇਡ ਪੰਜ ਸੌ ਦੀ ਹੋਣੀ ਹੈ। ਲੈ ਵੀ ਮੁਹਾਵਰੇ ਵਾਲਿਆ ਤੇਰੀਆਂ ਤਿੰਨ ਰੇਡਾਂ ਪੰਜ ਹਜ਼ਾਰ ਦੀਆਂ ਹੈਪੀ ਵੀਰ ਵੱਲੋਂ, ਪਰ ਆਹ ਦੇਖਾਂਗੇ ਸਾਹਮਣੇ ਸਾਡਾ ਕੁਲਦੀਪ ਆਸਟ੍ਰੇਲੀਆ ਵਾਲਾ ਕਹਿੰਦਾ ਵੀ ਮੁਹਾਵੇ ਵਾਲੇ ਤਾਬੇ ਦੀਆਂ ਤਿੰਨ ਰੇਡਾਂ।
ਜੀ ਮਹਾਰਾਜ ਉਹਨਾਂ ਦੀ ਅਪਾਰ ਕਿਰਪਾ, ਅਪਾਰ ਬਖਸ਼ਿਸ਼ ਹੈ ਇਸ ਪਾਵਨ ਪਵਿੱਤਰ ਧਰਤੀ Chahal ਪਿੰਡ ਦੇ ਉੱਪਰ। ਲਓ ਸਾਹਮਣੇ ਸਾਬੀ ਕਬੱਡੀ ਪਾ ਰਹੇ, ਸਾਬੀ ਬਾਗੜੀਆਂ ਵਾਲੇ ਦਾ ਬੋਲਿਆ ਹੋਇਆ ਧਾਵਾ ਹੈ। ਨਾਮ ਵਾਲਾ ਵਾਲਾ ਰਾਜਾ ਪੱਧਰੀ ਵਾਲਾ, ਨਾਲ ਰਾਣਾ ਲੋਟੋ ਵਾਲਾ। ਤੇ ਨਾਮ ਦੇਖਦੇ ਆ ਬੱਲਾ ਕਠਿਆਲੇ ਵਾਲਾ। ਚਾਰ ਮੱਲ ਚਾਰੇ ਚਾਰੇ ਚੋਟੀ ਦੇ।
ਭਿੰਦਾ ਗਿੱਲ ਬਹੁਤ ਵੱਡੇ ਪਿਆਰ ਦੇ ਕੇ ਗਿਆ ਹੈ। ਤਾਬੇ ਦੀਆਂ ਕਹਿੰਦੇ ਪੰਜ ਹਜ਼ਾਰ ਦੀਆਂ ਤਿੰਨ ਰੇਡਾਂ ਪੈਣੀਆਂ ਕੁਲਦੀਪ ਆਸਟ੍ਰੇਲੀਆ ਵੱਲੋਂ। ਸਾਡਾ ਅਮਰਤ ਭਰਾ ਤੇ ਜਸਕਰਨ ਆਸਟ੍ਰੇਲੀਆ ਵਾਲਾ ਕਹਿੰਦਾ ਆਹ ਕਹਿੰਦੇ ਲੱਡਾ ਮੇਰੇ ਵੀਰਿਓ ਬੱਲਪੁਰੀਆ ਖੇਡ ਮੈਦਾਨ ਦੇ ਵਿੱਚ। ਲੈ ਵੀ ਗੋਪੀ, ਹਰ ਜੱਫਾ ਪੰਦਰਾਂ ਸੌ ਦਾ ਹੋਣਾ ਮੇਰੇ ਵੀਰਿਆ। ਆਓ ਚਾਰ ਦੇ ਚਾਰੇ ਤਿਆਰ ਨੇ, ਕੌਣ ਬੱਲੇ ਬੱਲੇ ਕਰਾਊਗਾ? ਸੁੱਖ ਭੰਗਾਲੇ ਵਾਲਾ। ਦੇਖਾਂਗੇ ਸਾਹਮਣੇ ਤੇਜਪਾਲ ਸਿੰਘ ਨਾਮ ਹੈ, ਦੁਨੀਆ ਕਹਿੰਦੇ ਮੇਰੇ ਮਿੱਤਰੋ ਆਓ ਤੇਜੀ ਤੇਜੀ ਕਹਿੰਦੀ ਹੈ। ਚਾਰ ਤੇ ਚਾਰੇ ਤਿਆਰ ਨੇ। ਇੱਕ ਬੰਨੇ ਕਹਿੰਦੇ ਗੇਮ ਚੇਂਜ ਰੱਖਿਆ ਸਾਡੇ ਰਿਸ਼ਪਾਲ ਮਾਲੇ ਖੇਮ ਕਰਨ ਵਾਲੇ ਨੇ। ਆਓ ਕਹਿੰਦੇ ਰਾਜੇ ਨੂੰ ਬੱਲਾ ਪਠਿਆਲੇ ਪਿੰਡ ਦਾ, ਨਾਲ ਕਹਿੰਦੇ ਨਵੇਂ ਅਮਾਨ ਪਿੰਡ ਦਾ। ਦੇਖਾਂਗੇ ਸਾਹਮਣੇ ਉਹ ਚਾਰ ਨੇ।
ਓਏ ਹੋਏ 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 ਹੋਏ, ਆਹ ਵਾਣਾ ਵਾਲਾ, ਇਹ ਵਾਣਾ ਵਾਲਾ ਜੋਬਨ ਦੇ ਪਿੰਡਾਂ ਦਾ, ਇਹ ਗੋਪੀ ਭਲਵਾਨ ਦੇ ਪਿੰਡਾਂ ਦਾ ਨਾ ਇਧਰਲੀ ਸਾਈਡ ਦੇਖਦੇ ਆ, ਲੱਗਦਾ ਹੈ ਜ਼ੋਰ ਵਾਲੇ ਜਿਨ੍ਹਾਂ ਨੇ ਪਿਆਰ ਪਹੁੰਚਦਾ ਕੀਤੇ ਹੈ। ਇਧਰਲੀ ਸਾਈਡ ਸਾਜਨ ਕਬੱਡੀ ਕਬੱਡੀ ਕਰਦਾ ਅੱਗੇ ਨੂੰ ਵੱਧ ਚੁੱਕਿਆ ਹੈ। ਭਿੰਦਰ Chahal ਉਹਨਾਂ ਦਾ ਸਤਿਕਾਰ ਹੈ ਤੇ ਨਾਲ ਧੰਨਵਾਦ ਕਰਦੇ ਆ ਦਾ ਰੇਮੰਡ ਯੂਨੀਕ ਸਟਾਈਲ ਸਾਡੇ ਅਮਰਤ ਗਿੱਲ ਉਹਨਾਂ ਦਾ ਵੱਡਾ ਸ਼ੋਰੂਮ ਹੈ ਕੱਪੜੇ ਦਾ।
ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਪੈ ਰਹੀ ਹੈ। ਮੱਲ ਚਾਰ ਨੇ ਤੇ ਚਾਰੇ ਦੇ ਚਾਰੇ ਤਿਆਰ ਨੇ। ਆਓ ਕਬੱਡੀ ਪੈ ਰਹੀ ਉਧਰ ਬਾਜਾ ਵੀਰ ਹੈ ਸਾਡਾ ਲਈਆਂ ਵਾਲਾ ਮੇਰੇ ਵੀਡੀਓ। ਮਨਾਲੀ ਵਿੱਚ ਵੱਡਾ ਹੋਟਲ ਖੋਲਿਆ, ਜਦੋਂ ਕਿਤੇ ਮਨਾਲੀ ਗਏ ਜ਼ਰੂਰ ਠਹਿਰ ਕੇ ਉਹ ਦਿਲੋਂ ਧੰਨਵਾਦ ਹੈ। ਪਰ ਆਹ ਦੇਖਾਂਗੇ ਸਾਹਮਣੇ ਇਹ ਕਹਿੰਦੇ ਨਵ ਅਵਾਨ ਪਿੰਡ ਦਾ, ਬੱਲੇ ਬੱਲੇ ਬੱਲੇ
ਜਿਵੇਂ ਬਾਸਰ ਕੇ ਵਾਲਿਆ, ਜਿਵੇਂ ਸਿਆਣੇ ਕਹਿੰਦੇ ਆ ਕਿ ਆਈ ਉੱਤੇ ਆਇਆ ਤਾਂ ਸੁਭਾਗੇ ਉੱਤੇ ਮਾਨ ਨਹੀਂ, ਲੰਘ ਜਾਵੇ ਹਾਥੀ ਪਰ ਪੂੰਛ ਦਿੰਦਾ ਜਾਨ ਨਹੀਂ। ਆਈ ਉੱਤੇ ਆਇਆ ਤਾਂ ਸੁਭਾਗੇ ਉੱਤੇ ਉਹਨਾਂ ਨੂੰ ਮਾਨ ਨਹੀਂ। ਗੋਪੀ ਸਮਾਂ ਬੀਤਦਾ ਜਾ ਰਿਹਾ ਹੈ।
ਇੱਕ ਹਜ਼ਾਰ ਦੀ ਪਹਿਲੀ ਰੇਡ,
ਇੱਕ ਹਜ਼ਾਰ ਦੀ ਕਬੱਡੀ ਗੁਰਲਾਲ ਬਣ ਚੁੱਕਿਆ ਹੈ। ਗੁਰਲਾਲ ਤੇ ਗੋਪੀ ਦੀ ਟੱਕਰ ਦਰਸ਼ਕ ਵੀਰ ਚਾਹੁੰਦੇ ਹੈ। ਗੁਰਲਾਲ ਤੇ ਗੋਪੀ ਦੀ ਟੱਕਰ ਗੁਜਰਾਤ।
ਜੱਫੇ ਲਾਣੇ ਇੱਕ ਹਜ਼ਾਰ ਦੇਵਾਂਗੇ ਮੇਰੇ ਵੀਰੋ। ਉਧਰ ਪ੍ਰਦੀਪ ਸਰਪੰਚ ਆਇਆ ਮੇਰੇ ਮਿੱਤਰੋ, ਦਿਲੋਂ ਧੰਨਵਾਦ ਉੱਪਰ ਸਾਹਿਬ ਦਾ। ਆਓ ਕਬੱਡੀਆਂ ਪੈਂਦੀਆਂ, ਜੱਫੇ ਲੱਗਦੇ ਆ। ਆਓ ਦੇਖਾਂਗੇ ਸਾਹਮਣੇ ਮਹਾਵੀਰ ਕਬੱਡੀ ਪਾ ਰਿਹਾ। ਉਹ ਚਾਰ ਦੇ ਚਾਰ ਨੇ ਇੱਕ ਹਜ਼ਾਰ ਦਾ ਪਹਿਲਾ ਜੱਫਾ ਨਾਲ ਯੂ ਐਸ ਏ ਸਾਡੇ ਵੀਰ ਵੱਲੋਂ। ਪਰ ਦੇਖਾਂਗੇ ਸਾਹਮਣੇ ਉਹ ਬੱਲੇ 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 ਬੱਲੇ, ਉਹ ਜੱਫੇ ਵਾਲਾ ਜੰਮਿਆ ਹੀ ਮੇਰੇ ਦੀਪ ਇਟਲੀ ਵਾਲਾ ਵੱਡਾ ਭਰਾ ਹੈ ਸਾਡਾ ਪ੍ਰਭ ਦੀਪ ਇਟਲੀ ਵਾਲਾ। ਦਿਲੋਂ ਦਬਾਵਾ ਨੇ, ਦਿਲੋਂ ਸਤਿਕਾਰ ਹੈ। ਕਬੱਡੀਆਂ ਪੈਂਦੀਆਂ ਚੜ ਚੜ ਕੇ, ਦੇਖਦਾ ਜ਼ਮਾਨਾ ਜੀ ਖੜ ਖੜ ਕੇ। ਉਧਰ ਰਾਣੀ ਕੀ ਵਾਲੇ ਮਾਸਟਰ ਸਾਹਿਬ ਵੀ ਬਹੁਤ ਵੱਡੇ ਪਿਆਰ ਦੇ ਗਏ ਹੈ। ਪਰ ਗੁੱਜਰ ਗੁੱਜਰ ਗੁੱਜਰ
ਓਏ ਹੋਏ, ਇਹ ਵੀ ਇਹ ਵੀ ਇਹ ਵੀ ਗੁੱਟ ਤੋਂ ਫੜਦਾ, ਇਹ ਪਕੜ ਬਣਾਉਂਦਾ ਦੁੱਗਾ ਇਹ ਖੁਸ਼ੀ ਮੰਗਦਾ। ਇਹ ਬੱਲੇ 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 ਬੱਲੇ, ਆਹ ਕਬੱਡੀ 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 ਪਰ ਅੰਕ ਰੇਡਰ ਦਾ। ਸਰਪੰਚ ਸਾਹਿਬ ਉਹਨਾਂ ਦਾ ਵੀ ਚੇਚੇ ਤੌਰ ਤੇ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਵੱਡੇ ਮਾਣ ਪਿਆਰ ਪਹੁੰਚਦਾ ਕੀਤੇ। ਮੋਰ ਮੈਂਬਰੀਆਂ ਦਾ ਧੰਨਵਾਦ ਹੈ। ਗੁਰਦੇਵ ਸਿੰਘ ਗਿੱਲ ਕਲੇਰ ਵਾਲਾ ਧਾਵਾ ਬੋਲਣ ਦੇ ਲਈ ਅੱਗੇ ਨੂੰ ਵੱਧ ਚੁੱਕਿਆ। ਕਬੱਡੀ ਕਬੱਡੀ ਕਰ ਅੱਗੇ ਨੂੰ ਵੱਧ ਹੋਏ ਪੱਧਰੀ ਦਰਵਾਜ਼ਾ ਨਾ ਮੈਂ ਅਵਾਨ ਪਿੰਡ ਵਾਲਾ ਜਿੰਦ ਪਾਉ ਪੰਜ ਗਰਾਈਆਂ ਵਾਲਾ ਖੜ ਗਿਆ ਕਿ ਕੰਨੀ ਦੇ ਉੱਪਰ। ਇਹਦੀ ਪੁੱਠੀ ਪ੍ਰਸਿੱਧ ਹੈ, ਇਹਦੀ ਪੁੱਠੀ ਪ੍ਰਸਿੱਧ ਹੈ। ਆ ਗੁਰਦਾਸਪੁਰੀਆ ਅੜੀਅਲ ਸਰਦਾਰ ਕਬੱਡੀ ਦਾ। ਵਾਹ ਬਈ।
ਤਿੰਨ ਨਹੀਂ ਦੋ ਹੀ ਪਵਾ ਦਿਆਂਗੇ ਪੰਜ ਹਜ਼ਾਰ ਦੀਆਂ ਕੁਲਦੀਪ ਆਸਟ੍ਰੇਲੀਆ ਨੂੰ ਵੱਡੇ ਵੀਰ ਵੱਲੋਂ ਦਿਲੋਂ ਧੰਨਵਾਦ ਹੈ। ਪਰ ਆਹ ਦੇਖਾਂਗੇ ਸਾਹਮਣੇ ਘੋੜਾ ਕਹਿੰਦੇ ਰਮਦਾਸ ਵਾਲਾ, ਦੂਜੇ ਬੰਨੇ ਸੁੱਖ ਬੰਗਾਲੇ ਵਾਲਾ। ਉਹ ਬੱਲੇ ਬੱਲੇ, ਇੱਕੋ ਜਿਹੇ ਸਰੀਰ, ਇੱਕੋ ਜਿਹੀਆਂ ਉਮਰਾਂ। ਉਹ ਬੱਲੇ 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 ਬੱਲੇ।
ਇੰਦਰਜੀਤ ਸਿੰਘ ਕਮੋਰ ਭਾਈ ਵਾਲਾ ਕਬੱਡੀ ਕਬੱਡੀ ਘਰ ਦਾ ਗੁਣਵਾ ਚੁੱਕਿਆ, ਮਾਣ ਕਰਦੇ ਆ ਵੱਡੇ ਕਬੱਡੀ ਖਿਡਾਰੀ ਸਰਦਾਰ ਦਿਲਬਾਗ ਸਿੰਘ ਜੀ ਬਾਗਾ ਪਹਿਲਵਾਨ ਗੱਟੇ ਬਾਦਸ਼ਾਹ ਵਾਲੇ ਇਟਲੀ ਤੋਂ, ਪਿਆਰੇ ਭਿੰਦਰ ਜਰਮਨ ਦੇ ਨਾਲ। ਆਹ ਸਾਹਮਣੇ ਇੰਦਰਜੀਤ ਸਿੰਘ ਦੀ ਕਬੱਡੀ, ਫੇਰ ਉਹੀ ਮੱਲ, ਫੇਰ ਉਹੀ ਮੱਲ, ਕਬੱਡੀ ਕਬੱਡੀ।
ਦੇ ਵਿੱਚ ਵਾਅਦਾ ਕਰ ਗਿਆ ਵੀ ਗੁਰਲਾਲ ਸੋਲਾਂ ਵਾਲੇ ਦੀਆਂ ਤਿੰਨ ਰੇਡਾਂ ਪੰਜ ਹਜ਼ਾਰ ਦੀਆਂ ਪਵਾਵਾਂਗੇ। ਲੈ ਵੀ ਗੁਰਲਾਲ ਮੈਚ ਥੋੜਾ ਦੋ ਹੀ ਪਵਾ ਦਿਆਂਗੇ, ਦੋ ਹੀ ਪਵਾ ਦੇ ਸੋਲਾਂ ਵਾਲਿਆਂ ਪੰਜ ਹਜ਼ਾਰ ਦਵਾਵਾਂਗੇ ਸਾਡਾ।
ਨਾਲ ਕਹਿੰਦੇ ਜ਼ਿੰਦਗੀ ਦੇ ਵਿੱਚ ਜੇਕਰ ਤਰੱਕੀ ਕਰਨੀ ਹੈ, ਦੁਨੀਆਦਾਰੀ ਦੀ ਪਰਵਾਹ ਨਾ ਕਰੋ, ਆਪਣੇ ਆਪ ਦੇ ਨਾਲ ਲੜਾਈ ਰੱਖੋ। ਜੇ ਆਪਣੇ ਆਪ ਹਾਰਨਾ ਕਹੇ ਤੇ ਫਿਰ ਕਹਿੰਦੇ ਜਿੱਤ ਕਦੇ ਨਹੀਂ ਹੁੰਦੀ। ਸਮੇਂ ਦੀ ਅਸੀਂ ਵੀ ਲਖਬੀਰ ਸਿੰਘ ਛੇ ਹਜ਼ਾਰ।
ਆਓ ਛੇ ਹਜ਼ਾਰ ਦੀ ਪਹਿਲੀ ਰੇਡ ਖੇਡ ਮੈਦਾਨ ਦੇ ਵਿੱਚ ਪੈ ਗਈ ਹੈ ਮਹਿਕ ਯੂ ਐਸ ਏ ਤੇ ਵੱਡਾ ਭਰਾ ਗੋਰਾ Chahal, ਉਹਦੇ ਵੱਲੋਂ ਇੱਕ ਹਜ਼ਾਰ ਹੈ ਮੇਰੇ ਵੀਰੇ ਗੋਰਾ Chahal ਤੇ ਬੋਲਟੀ ਸੋਲ ਵੱਲੋਂ ਮੇਰੇ ਮਿੱਤਰੋ ਇੱਕ ਹਜ਼ਾਰ, ਉਧਰੋਂ ਤੇ ਪੰਜ ਹਜ਼ਾਰ ਮਹਿਕ ਯੂ ਐਸ ਏ।
ਮੈਨੂੰ ਲੱਗਦਾ ਤੇਰੀ ਲੈ ਕੇ ਰੱਖ ਲਓ। ਲਖਬੀਰ ਜੀ, ਮੈਂ ਬੇਨਤੀ ਕਰਦਾ, ਇੱਧਰਲੀ ਸਾਈਡ ਤੇਜਪਾਲ ਸਿੰਘ ਕਬੱਡੀ ਭਾਰ ਹੈ ਲਖਬੀਰ ਸਿੰਘ, ਉਹ ਵੀਰ ਦਾ ਖਿਆਲ ਰੱਖੀ ਸੋਚੋ ਵੀ ਹੈ।
ਬੇਨਤੀ ਆ ਉਹ ਖੜਾ ਮਹਿਕ ਯੂ ਐਸ ਏ ਵਾਲਾ, ਬੇਨਤੀ ਬਾਈ ਜੀ ਪੰਜ ਹਜ਼ਾਰ ਕੱਢ ਕੇ ਰੱਖ ਲਈਏ ਆਪਾਂ। ਹਾਲੇ ਗੁਰਲਾਲ ਕਹਿੰਦਾ ਦੇਣਾ ਨਹੀਂ ਹੈ, ਜਦੋਂ ਹੋਲਡ ਵਾਲਾ ਕਲੀਅਰ ਹੋਊ ਉਦੋਂ ਦੇਵਾਂਗੇ। ਸੋਲਾਂ ਵਾਲਾ ਗੁਰਲਾਲ ਮੱਲ ਚੋਟੀ ਦਾ
ਗੁਰਲਾਲ ਆ ਗਿਆ, ਤਾੜੀਆਂ ਜ਼ੋਰਦਾਰ।
ਛੇ ਹਜ਼ਾਰ।
ਗੁਰਲਾਲ, ਗੁਰਲਾਲ ਗੁਰੂ ਦਾ ਲਾਲ ਕਬੱਡੀ ਪਾ ਰਿਹਾ ਹੈ। ਅੱਜ ਨਹੀਂ, ਹੁਣ ਨਹੀਂ।
ਜੀਤ ਸਿੰਘ ਜੀ ਸਾਡੇ ਵੀਰ ਨੇ, ਬੇਨਤੀ ਹੈ, ਸਤਿਕਾਰ ਹੈ ਮੇਰੇ ਵੀਰੋ, ਬਹੁਤ ਬਹੁਤ ਧੰਨਵਾਦ ਤੇ ਸਤਿਕਾਰ ਹੈ। ਕਬੱਡੀ ਪੈ ਗਈ ਖੇਡ ਮੈਦਾਨ ਦੇ ਵਿੱਚ, ਆ ਕਹਿੰਦੇ ਗੁਰਲਾਲ ਹੈ ਮੇਰੇ ਮਿੱਤਰੋ, ਦੇਖਾਂਗੇ ਸਾਹਮਣੇ ਮੈਦਾਨ ਦੇ ਵਿੱਚ। ਉਧਰ ਕਹਿੰਦੇ ਚੌਦਾਂ ਅਪ੍ਰੈਲ ਨੂੰ ਨੌਸ਼ਹਿਰੇ ਢਾਲੇ ਵਿੱਚ ਭਾਗੇ ਹੋਣੀ, ਆਓ ਪ੍ਰਦੀਪ ਪਲਣੀ ਹੱਲੇ ਹੋਣੀ ਜੋਨੀ ਹੋਣੀ ਕਹਿੰਦੇ ਵੱਡਾ ਨੰਬਰ, ਦੇਖਾਂਗੇ ਸਾਹਮਣੇ Frandipuria. ਬਹੁਤ ਵੱਡਾ ਮਾਣ ਵਿਸ਼ੇਸ਼ ਤੌਰ
ਇਸ ਕਤਰੇ ਵਾਲਾ ਮਹਾਂਵੀਰ ਕਬੱਡੀ ਪਾ ਰਿਹਾ ਹੈ। ਇਸੇ ਇਲਾਕੇ ਵਿੱਚ ਜ਼ਿਲ੍ਹੇ ਤਰਨਤਾਰਨ ਦਾ ਮੇਰੇ ਵੀਰੋ ਅਖੀਰਲਾ ਪਿੰਡ ਹੈ, ਫਿਰ ਸ਼੍ਰੀ ਅੰਮ੍ਰਿਤਸਰ ਸਾਹਿਬ ਜ਼ਿਲ੍ਹੇ ਦੀ ਹੱਦ ਸ਼ੁਰੂ ਹੋ ਜਾਂਦੀ ਹੈ। ਧੰਨ ਧੰਨ ਬਾਬਾ ਜੱਲਣ ਦਾਸ ਜੀ ਦਾ ਵਿਸਾਖੀ ਵਾਲੇ ਦਿਨ ਵੱਡਾ ਖੇਡ ਮੇਲਾ ਕਰਵਾਇਆ ਜਾਵੇਗਾ, ਧਾਰਮਿਕ ਮੇਲਾ ਤੇ ਖੇਡ ਮੇਲਾ ਹੋਵੇਗਾ। ਪਰ ਉਪਕਾਰੀ ਸਾਧੂ ਬਾਬਾ ਭਾਈ ਲੱਦਾ ਜੀ ਸਪੋਰਟਸ ਕਲੱਬ ਭਾਈ ਲੱਧੂ ਵਰਸਸ ਬਾਬਾ ਦਇਆ ਸਿੰਘ ਜੀ ਖੇਡ ਕਬੱਡੀ ਕਲੱਬ ਸੁਰ ਸਿੰਘ ਬੈਂਕੇ ਦੀ ਟੀਮ, ਜਸਕਰਨ ਸਿੰਘ ਢਿੱਲੋਂ, ਜੀ ਆਦੀ ਟਰਾਂਸਪੋਰਟ ਵਾਲੀ ਵੀ ਟੀਮ ਖੇਡੇਗੀ। ਦੁਨੀਆ ਦੇ ਦੁਨੀਆ ਦੇ ਸੁਪਰਸਟਾਰ ਮੱਲ ਜਿੰਨੇ ਵੀ ਹੋਏ ਸਾਰੇ ਹੀ ਖੇਡਣਗੇ।
ਚੋਟੀ ਦੇ ਉਧਰ ਬਾਈ ਜੀ ਰਾਜੀ ਦੇ ਦੋ ਜੱਫਿਆਂ ਦੇ ਪੈਸੇ ਲੱਗੇ ਸੀ, ਇੱਕ ਹਜ਼ਾਰ ਪੁੱਜਦਾ ਕਰ ਦਈਏ ਬਾਈ ਜੀ, ਇੱਕ ਹਜ਼ਾਰ ਰਾਜੇ ਦਾ ਪੁੱਜਦਾ ਕਰ ਦਈਏ। ਬਹੁਤ ਬਹੁਤ ਧੰਨਵਾਦ ਸਤਿਕਾਰ ਹੈ। ਪਰ ਦੇਖਾਂਗੇ ਸਾਹਮਣੇ ਹੈਪੀ ਸਿੰਘਾਪੁਰੀਆ ਕਹਿੰਦਾ ਇੱਕ ਹਜ਼ਾਰ ਫਰੰਦੀਪੁਰੀਏ ਦਾ ਹੋਊਗਾ, ਪਰ ਬੱਲੇ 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 ਬਾਈ ਐਲਾਨ ਹੋਇਆ।
ਸੁੱਖ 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 ਭੰਗਾਲੇ ਵਾਲਾ ਜੱਟ ਚੀਮੇ ਦਾ ਪੁੱਤਰ, ਸੁੱਖ ਭੰਗਾਲੇ ਵਾਲਾ ਕਿ ਚੀਮਾ ਚੀਮਾ ਕਹਿੰਦੇ ਲੋਕੀ ਇਹਨਾਂ ਸੁੱਖ ਦੇ ਜੋੜ
ਤੇਰਾ ਇੱਕੋ ਮਿੰਟ ਲੈਣਾ ਵੀਰਿਆ, ਤੇਰਾ ਤੂੰ ਸਤਿਕਾਰਯੋਗ ਹੈ, ਵੱਡਾ ਵੀਰ ਹੈ ਸਾਡਾ। ਉਧਰ ਬਾਈ ਕਹਿੰਦੇ ਵੀ ਇੱਕ ਮਾਣ ਸਤਿਕਾਰਾ ਰੇਟ ਤੋਂ ਬਾਅਦ ਦੱਸਦੇ ਆ। ਆਓ ਫਿਰਦੇ ਮੇਰੇ ਮਿੱਤਰੋ, ਕਬੱਡੀ ਪਾਉਣ ਲਈ ਬੰਨਿਆ ਹੋਇਆ, ਉਹ ਚਾਰ ਤੇ ਚਾਰੇ ਤਿਆਰ ਨੇ, ਦੇਖਾਂਗੇ ਸਾਹਮਣੇ ਬੱਲੇ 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 ਬੱਲੇ। ਆਓ ਜੇ ਜਾਫੀ ਨੇ ਜੱਫਾ ਲਾਤਾ, ਜਾਫੀ ਦਾ ਪੰਜ ਹਜ਼ਾਰ ਆਉਣਾ ਹੈ। ਲੈ ਵੀ ਬਾਬੇ ਅੱਤ ਪਾ ਦੇ ਪੱਕੇ ਲਾਲਾ, ਇੱਕ ਪਾ ਦੇ, ਔਰਤਾਂ ਬਹੁਤ ਨੇ। ਔਰ ਇਲਾਕੇ ਦਾ ਮੇਲਾ ਚੱਲਦਾ ਮੇਰੇ ਮਿੱਤਰੋ। ਦੇਖਾਂਗੇ ਸਾਹਮਣੇ ਗੋਪੀ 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 ਗੋਪੀ।
ਲਾ ਸਾਬੀ ਕਬੱਡੀ ਪਾਵੇਗਾ, ਸਾਬੀ ਦੀ ਕਬੱਡੀ ਪੈ ਰਹੀ ਹੈ। ਸਮੁੱਚੀ ਹੀ ਗੁਰਦੁਆਰਾ ਪ੍ਰਬੰਧਕੀ ਕਮੇਟੀ ਦਾ ਅਸੀਂ ਧੰਨਵਾਦ ਕਰਦੇ ਹਾਂ। ਛੇਵੇਂ ਪਾਤਸ਼ਾਹ ਸਾਹਿਬ ਜੀ ਗੁਰੂ ਹਰਗੋਬਿੰਦ ਪਾਤਸ਼ਾਹ ਸਾਹਿਬ ਜੀ ਮਹਾਰਾਜ, ਉਹਨਾਂ ਦੀ ਕਿਰਪਾ ਹੈ। ਸਾਬੀ ਦੀ ਕਬੱਡੀ ਹੈ, ਬਾਊ ਵਰਗੇ ਤਿਆਰ ਨੇ। ਲਓ ਟੱਕਰ ਇਧਰਲੀ ਸਾਈਡ ਰਾਣਾ ਰਾਣਾ
ਹਾਂਜੀ, ਉਧਰ ਕਹਿੰਦੇ ਲੱਗਾ ਇੱਕ ਪਾਸੇ ਫਰੰਦੀਪੁਰੀਆ ਗੋਪੀ ਹਿਮਾਲਿਆ ਪ੍ਰਗਟ। ਉਹ ਕਹਿੰਦੇ ਫਰੰਦੀਪੁਰੀਆ ਗੋਪੀ ਦੀ ਯਾਰ ਬਗਲ ਮਸ਼ਹੂਰ ਹੈ ਔਰ ਪੈਸਾ ਦੇ ਢਾਈ ਟਿੱਕੇ
ਹੈ। ਚਾਰ ਜਾਫੀ ਉਹ ਰੇਡਰ ਇੱਕ, ਉਹ ਕਿਹੜਾ ਜਾਂਦਾ ਬਾਜੀ ਜਿੱਤ, ਰਾਜੇ ਖੇਲੇ ਕਰਦੀ ਫੱਟ, ਲੋਕੇ ਨਾਮ ਖਿਡਾਰੀ ਦਾ ਉਹ ਗਹਿਣਾ ਬਾਜੂ ਮਿੱਤਰਾ, ਉਹਦੀ ਜ਼ਿੰਦਗੀ ਸਾਰੀ ਦਾ ਕਿ ਕਹਿਣਾ ਉਹ ਬਹਾਦਰ ਜੀ, ਉਹਨਾਂ ਦੀ ਫੋਟੋ ਬਣੀ ਹੈ ਬਹਾਦਰ ਬਾਬਾ
ਉਧਰ ਵਰਿੰਦਰਾ ਕਹਿੰਦੇ ਗੋਪੀ ਆ ਗਿਆ, ਕੱਲ ਪਰਸੋਂ ਮੁੰਡਾ ਕਹਿੰਦੇ ਦਸ ਨਿਕਲਿਆ, ਫੇਰ ਫਰੰਦੀਪੁਰੀਆ ਫਰੰਦੀਪੁਰੀਆ ਦੂਜੇ ਪਾਸੇ।
ਤੇ ਦੂਸਰੀ ਸਾਈਡ ਪੰਜਾਬੀ ਗੁਰਮੁਖੀ ਭਾਸ਼ਾ ਦੇ ਨਾਲ ਪਿਆਰ ਜਤਾਇਆ ਹੈ। ਇਧਰਲੀ ਸਾਈਡ ਗੁਰਲਾਲ ਕਬੱਡੀ ਪਾ ਰਿਹਾ ਹੈ ਕਿ ਉਰਦੂ ਦਾ ਮੈਂ ਦੋਖੀ ਨਹੀਂ। ਗੁਰਲਾਲ ਵਾਲਾ ਨੰਬਰ ਹੋਲਡ ਸੀਗਾ, ਉਹ ਨੰਬਰ ਗੁਰਲਾਲ ਦਾ ਹੈ। ਚਮਕੌਰ ਭਲਵਾਨ ਜਾਣਕਾਰੀ ਵਿੱਚ ਵਾਧਾ ਕਰਕੇ ਗਿਆ। ਗੋਪੀ ਕਹਿੰਦਾ ਫਿਰ ਮੈਂ ਵੀ ਵਧੀਆ ਕਰ ਲੈਣਾ। ਚਮਕੌਰ ਜੀ ਇਧਰਲੀ ਸਾਈਡ ਟੱਕਰ ਸ਼ੇਰਾਂ ਦੀ। ਭਾਸ਼ਾ ਦੇ ਨਾਲ ਪਿਆਰ ਹੈ ਕਿ ਉਰਦੂ ਦਾ ਮੈਂ ਦੋਖੀ ਨਹੀਂ ਤੇ ਦੁਸ਼ਮਣ ਨਹੀਂ ਅੰਗਰੇਜ਼ੀ ਦਾ, ਪੁੱਛ ਲਿਓ ਮੇਰੇ ਦਿਲ ਦੀ ਬੋਲੀ, ਹਾਂ ਜੀ ਹਾਂ ਪੰਜਾਬੀ ਹੈ, ਹਾਂ ਜੀ ਹਾਂ ਪੰਜਾਬੀ ਹੈ। ਇਧਰਲੀ ਸਾਈਡ ਦੇਖਦੇ ਸੁੱਖ ਫੇਰ ਕੋਸ਼ਿਸ਼ ਕਰਦਾ ਘੋੜੇ ਰਮਦਾਸ ਵਾਲੇ ਦੇ ਨਾਲ।
ਉਧਰ ਕਹਿੰਦੇ ਵਰਿੰਦਰਾ ਵੱਡੇ ਲਾਲ ਘੋੜੇ ਰਮਦਾਸ।
ਪੰਜ ਹਜ਼ਾਰ ਦੇਵਾਂਗੇ। ਸੋਲਾਂ ਆ ਗਏ ਗੁਰਲਾਲ ਨੇ ਪੰਜ ਹਜ਼ਾਰ। ਮੇਰੇ ਮਿੱਤਰੋ ਸਾਡਾ ਮਾਈਕ ਯੂ ਐਸ ਏ ਵਾਲੇ ਤੋਂ ਗੁਰਲਾਲ ਬਾਈ ਆਪਾਂ ਫੜ ਲੈਣਾ ਹੁਣੇ ਬਾਈ ਕੋਲ ਆਪਣੇ ਦਿਲੋਂ ਧੰਨਵਾਦ। ਪਰ ਮੈਚ ਸਮਾਪਤੀ ਵੱਲ ਨੂੰ ਵਧਦਾ ਜਾ ਰਿਹਾ ਹੈ, ਮੈਚ ਸਮਾਪਤੀ ਵੱਲ ਨੂੰ ਵਧਦਾ ਜਾ ਰਿਹਾ ਹੈ। ਅੰਕ।
ਅੱਜ ਹੋ ਗਿਆ ਜੀ ਪੁਆਇੰਟ ਆ ਛੱਬੀ ਤੇ ਤਰਤਾਲੀ, ਤਰਤਾਲੀ ਘੁਮਾਣਾ ਤੇ ਛੱਬੀ ਫਰੰਦੀਪੁਰ।